ਹਾਂਜੀ, ਤੇ welcome to our YouTube channel, ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ ਖੇਤਾਂ ਵਾਲੇ punjabi ਤੇ। ਤੇ ਆਪਾਂ ਆ ਗਏ ਹਾਂ ਸਾਗ ਤੋੜਨ, ਤੇ ਆ ਸਵਾਹ ਪਈ ਹੈ ਜੀ ਪਨੀਰੀ ਬੀਜਣ ਲਈ। ਤੇ ਇੱਧਰ ਭਾਊ ਨਹੀਂ ਤੋੜਦੇ ਨੇ ਸਾਗ, ਦੇਖ ਸਕਦੇ ਹੋ। ਮੈਂ ਦਾਤੀ ਲੈ ਕੇ ਜਾਨਾ, ਪਾਣੀ ਲਾਇਆ ਜੀ ਪੱਠਿਆਂ ਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਮਾਹੌਲ ਚਾਲ ਚਾਰੇ ਪਾਸੇ ਦਾ। ਕਣਕ ਵਧੀਆ ਖੜੀ ਹੈ ਜੀ, ਠੰਡ ਆ ਜਾਵੇ ਪੂਰੀ ਅੰਤਾਂ ਦੀ। ਚਲੋ ਫਿਰ ਮਿਲਦੇ ਹਾਂ vlog ਕਰਾਂ ਕਰੀਓ ਜੀ। ਤੇ ਮੱਕੀ ਦੀ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ, ਤੇ ਚੈੱਕ ਕਰ ਸਕਦੇ ਹੋ ਗੋਭੀ ਦੇ ਪਾਏ ਪਏ ਨੇ ਖਲਾਰੇ। ਆਲ ਵਰਲਡ ਦੀ ਗੋਭੀ ਖਾ ਚੁੱਕੇ ਹਾਂ ਤੇ ਗਾਜਰਾਂ ਨੂੰ ਅਜੇ ਤੱਕ ਹੱਥ ਨਹੀਂ ਲਾਇਆ। ਤੇ ਸਾਗ ਕਹਿੰਦਾ ਜੀ ਗਰਮੀਆਂ 'ਚ ਭੁੱਲਦਾ ਨਹੀਂ ਕੱਦੂ ਕੁੜੀਏ, ਤੇ ਖਹਿੜਾ ਛੱਡੇ ਨਾ ਸਿਆਲਾਂ ਵਿੱਚ ਸਾਗ ਅੱਲ੍ਹੜੇ। ਤੇ ਦੇਖ ਸਕਦੇ ਹੋ ਚੈੱਕ। ਲਓ ਜੀ, ਤੇ ਆਪਣਾ vlog ਹੈ ਕੈਰੀ ਔਨ, ਤੇ ਸਾਡੀ ਡਿਊਟੀ ਲੱਗ ਗਈ ਆ ਬਾਥੂ ਲੱਭਣ ਤੇ। ਤੇ ਸਾਡੀ ਘਰਦਿਆਂ ਨੇ ਡਿਊਟੀ ਲਾਈ ਹੈ ਵਾਹਨ ਚੋਂ ਬਾਥੂ ਲੱਭਣ ਤੇ। ਤੇ ਭਾਊ ਤੇ ਮੇਰੀ ਡਿਊਟੀ ਲੱਗ ਗਈ ਹੈ ਜੀ ਬਾਥੂ ਲੱਭਣ ਤੇ। ਤੇ ਭਾਊ ਲੱਭੂ ਬਾਥੂ ਲੱਗਦਾ ਹੈ? ਲਓ ਜੀ, ਤੇ ਇਹਨੂੰ ਵੱਜੀ ਹੋਈ ਹੈ ਸਪਰੇ। ਤੇ ਚਲੋ ਫਿਰ ਦੇਖਦੇ ਆ ਜੀ ਬਾਥੂ ਮਿਲਦਾ ਕਿ ਨਹੀਂ, ਤੇ ਕਰਦੇ ਆ ਚੈੱਕ। ਤੇ ਦੇਖ ਸਕਦੇ ਹੋ ਤੂੜੀ ਦਾ TRALLA ਭਰ ਰਹੇ ਆ, ਤੇ ਕਰੋ ਚੈੱਕ ਤੂੜੀ ਦਾ TRALLA. ਤੇ ਦੇਖੋ ਭਰੀ ਜਾਂਦੇ ਆ, ਜ਼ੋਰ ਲੱਗਿਆ ਪਿਆ ਚੋਬਰਾਂ ਦਾ, ਤੇ ਦੇਖ ਸਕਦੇ ਹੋ। ਤੇ ਬਾਕੀ ਮੌਸਮ ਅੱਜ ਸੂਰਜ ਦੇਵਤਾ ਜੀ ਵੀ ਆ ਗਏ ਨੇ। ਤੇ ਚਲੋ ਫਿਰ ਮਿਲਾਂਗੇ ਜੀ। ਲਓ ਜੀ, ਤੇ ਦੇਖੋ ਤੇ ਇਧਰ ਬਾਬਾ ਕੰਮ ਇਹਦੇ ਤੋਂ ਹੁੰਦਾ ਨਹੀਂ, ਬਹੁਤ ਘੱਟ ਕੰਮ ਕਰਦਾ ਹੈ। ਕਰ ਸਕਦੇ ਹੋ ਚੈੱਕ, ਦੇਖੋ ਭਾਈ ਦਾ ਤੇ ਇਹ ਕੰਮ ਘੱਟ ਤੇ ਲੱਛਣ ਜ਼ਿਆਦਾ ਕਰਦਾ ਹੈ। ਕਰੋ ਚੈੱਕ ਦੇਖੋ। ਤੇ ਇੱਧਰ ਭਾਊ ਨਹੀਂ ਛੋਟੂ ਤੂੜੀ ਨਾਲ ਤੂੜੀ ਰਹਿੰਦਾ ਮੁੰਡਾ ਜੱਟਾਂ ਦਾ।
ਮਿੱਟੀ ਨਾਲ ਮਿੱਟੀ ਸੁੰਦਾ।
ਦੇਖੋ, ਤੇ ਚਲੋ ਫਿਰ vlog ਕਰਾਂ ਕੈਰੀ ਔਨ। ਇੱਧਰ ਬਾਪੂ ਵੀ ਬੈਠਾ ਸਾਹਮਣੇ,
ਕੁੱਕੜ ਵੀ ਸਾਡੇ ਫਿਰਦੇ ਨੇ ਆਂਡੇ ਖਾਣ ਨੂੰ।
ਤੇ ਦੇਖ ਸਕਦੇ ਹੋ। ਹਵਾ ਗਾਣਾ ਹੋ ਜੇ ਇੱਕ।
ਹੂੰ।
ਲਓ ਜੀ, ਤੇ TRALLA ਆਪਾਂ ਲਗਭਗ ਭਰ ਚੁੱਕੇ ਹਾਂ, ਪਰ ਹਜੇ ਹੋਰ ਪੈਣਗੀਆਂ। ਫਿਰ ਬਾਬੇ ਦਾ ਵੀ ਸਾਹ ਸਹੀ ਜ਼ੋਰ ਲੱਗਿਆ ਪਿਆ। ਦੇਖ ਸਕਦੇ ਹੋ TRALLA ਆਪਾਂ ਕਰੀ ਜਾਂਦੇ ਹਾਂ, ਟੀਸੀ ਕੱਢੀ ਜਾਂਦੇ ਹਾਂ। ਤੇ ਬਾਕੀ ਆਪਣਾ vlog ਤੁਸੀਂ ਦੇਖ ਸਕਦੇ ਹੋ, ਹਰਿਆਲੀ ਹਰਿਆਲੀ, ਤੇ ਕੁੱਕੜ ਵੀ ਫਿਰਦੇ ਨੇ ਆਪਣੇ। ਤੇ ਚਲੋ ਫਿਰ ਮਿਲਦੇ ਹਾਂ ਜੀ।